ਡਿੱਗ ਨਾ ਜਾਣ, ਡਿੱਗ ਨਾ ਜਾਣ ਬਾਈ।
ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੇ ਛੰਨਾ ਛੰਨਾ ਭਰਿਆ ਜਵੈਣ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ। ਖੜ ਕੇ ਵੇਖ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ, ਖੜ ਕੇ ਵੇਖ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ, ਖੜ ਕੇ ਵੇਖ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ। ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ। ਕਰਦੀਆਂ ਗੱਲੋੜੀਆਂ ਕਣਕਾਂ ਜੰਮੀਆਂ ਦੀਆਂ ਕਿਉਂ ਜੰਮੀਆਂ ਨੀ ਮਾਏ, ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ, ਕੋਈ ਕਰਦੀਆਂ ਗੱਲੋੜੀਆਂ ਜੰਮੀਆਂ ਦੀਆਂ ਕਿਉਂ ਜੰਮੀਆਂ ਨੀ ਮਾਏ, ਜੰਮੀਆਂ ਦੀਆਂ ਕਿਉਂ ਜੰਮੀਆਂ ਨੀ ਮਾਏ।
ਸੋ ਮੈਂ ਰਿਸ਼ੀ ਜੀ ਨੂੰ ਬੋਲਣ ਤੋਂ ਪਹਿਲਾਂ ਮੈਂ ਸਾਡੇ ਗੁਰੂ ਮਾਂ ਡਾਕਟਰ ਪ੍ਰਭਸਰਨ ਕੌਰ ਜੀ ਸਿੱਧੂ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਮੇਲਾ ਚੱਲਦਾ ਆ ਰਿਹਾ, ਤੇ ਪ੍ਰਿੰਸੀਪਲ ਜਸਪਾਲ ਸਿੰਘ ਜੀ, ਸਾਡੀ ਸਮੁੱਚੀ ਟੀਮ ਜਿਨੇ ਵੀ ਸਾਡੇ ਇਸ ਮੰਚ ਤੇ, ਮੈਂ ਮੰਚ ਤੇ ਸੱਦਾ ਦੇਵਾਂਗਾ। ਮੈਮ ਦੇ ਨਾਲ ਬੋਲਣ ਤੋਂ ਪਹਿਲਾਂ ਸਾਡੇ ਡਾਕਟਰ ਹਰਿੰਦਰ ਹੁੰਦਲ ਜੀ, ਸਾਡੀ ਵੱਡੀ ਭੈਣ, ਜਿਨ੍ਹਾਂ ਤੋਂ ਬਿਨਾਂ ਸਾਡਾ ਮੇਲਾ ਹਮੇਸ਼ਾ ਹੀ ਅਧੂਰਾ ਰਹਿੰਦਾਗਾ, ਮੈਂ ਬੇਨਤੀ ਕਰਾਂਗਾ ਵੀ ਉਹ ਸਟੇਜ ਦੇ ਉੱਤੇ ਇੱਕ ਵਾਰ ਸਾਡੇ ਕੋਲ ਜ਼ਰੂਰ ਆਉਣਾ, ਕਿਉਂਕਿ ਮੈਡਮ ਨੂੰ ਬੋਲਣ ਤੋਂ ਪਹਿਲਾਂ ਉਹਨਾਂ ਦੇ ਜਿਹੜੇ ਸ਼ਬਦ ਨੇ, ਉਹਦੇ ਬਿਨਾਂ ਮੈਂ ਮੇਲੇ ਨੂੰ ਹਮੇਸ਼ਾ ਹੀ ਅਧੂਰਾ ਸਮਝਦਾਗਾ। ਤੇ ਡਾਇਰੈਕਟਰ ਹਰਿੰਦਰ ਹੁੰਦਲ ਜੀ, ਉਹਨਾਂ ਦੇ ਦੋ ਬੋਲਾਂ ਤੋਂ ਬਿਨਾ ਅਸੀਂ ਮੈਮ ਨੂੰ ਬੋਲਣ ਨਹੀਂ ਦੇਣਾ, ਕਿਉਂਕਿ ਬੜੀਆਂ ਭਾਵਨਾਵਾਂ ਉਹ ਗੀਤ ਦੇ ਵਿੱਚ ਨੇਗੀਆਂ। ਮੈਂ ਡਾਕਟਰ ਹਰਿੰਦਰ ਜੀ ਨੂੰ ਕਹਾਂਗਾ ਕਿ ਉਹ ਗੀਤ ਦੇ ਦੋ ਬੋਲਾਂ ਦੇ ਨਾਲ ਮੈਮ ਦੀ ਆਮਦ ਦੇ ਵਿੱਚ ਵਾਧਾ ਕਰਨ।
ਇਹਨਾਂ ਨੇ ਮੇਰੇ ਨਾਲ ਦੇ ਕਮਰੇ 'ਚ ਆ ਕੇ ਕਹਿ ਦੇਣਾ, ਰਾਣਿਆ ਜੇ ਕੁਛ ਨਵਾਂ ਸਿਖਾਇਆ ਅੱਜ ਕੁਛ ਕੀਤਾ ਹੈ ਤੇ ਮੈਨੂੰ ਹਰਿੰਦਰ ਨੂੰ ਕਹਿ ਦੋ ਲਾਈਨਾਂ ਸੁਣਾ ਦੇਵੇ। ਸੋ ਮੈਨੂੰ ਮੈਮ ਤੁਹਾਡਾ ਹਰ ਪਲ ਯਾਦ ਹੈ। ਸੋ ਮੇਰਾ ਵੀਰ palsinghsamaon, ਇੱਕ ਵਾਰੀ ਜ਼ੋਰਦਾਰ ਤਾੜੀਆਂ ਇਹਦੇ ਨਾਮ ਤੇ। ਆਵਾਜ਼ ਨਹੀਂ ਆਈ, ਥੋੜਾ ਉੱਚੀ, ਖੁਸ਼ ਹੋ ਕੇ। ਅੱਜ ਮੈਂ ਉਸ ਮੂਡ 'ਚ ਨਹੀਂ ਹੈਗੀ ਕਿਉਂਕਿ ਮੈਂ ਇੰਨੀ ਵਾਰ ਆਉਂਦੀ ਹਾਂ ਇਸ ਮੇਲੇ ਤੇ, ਮੇਲਾ ਮੇਰਾ ਹੈ। palsinghsamaon ਤੇ ਐਵੇਂ ਆਪਦਾ ਨਾਂ ਲਾਈ ਜਾਂਦਾ, ਮੇਲਾ ਤਾਂ ਸਾਡਾ ਸਾਰਿਆਂ ਦਾ।
Good, good, good.
ਜੇ ਅਸੀਂ ਨਾ ਇੱਥੇ ਹੋਈਏ ਤੇ ਇਹ ਮੇਲਾ ਕਿਵੇਂ ਲਾ ਲੂਗਾ? ਸੋ ਮੇਲਾ ਕਿਹਦਾ ਜੇ? ਤੁਹਾਡਾ ਸਾਰਿਆਂ ਦਾ। ਸੋ ਇਹ ਸਾਡਾ ਵੀਰ ਸਾਨੂੰ ਸਪੋਰਟ ਕਰਦਾ ਹੈ, ਸਾਡੇ ਨਾਲ ਖੜਾ ਹੈ। ਕਦੇ ਅਸੀਂ ਆਉਂਦੀਆਂ ਸੀ, ਸੰਧਾਰੇ ਲੈਂਦੀਆਂ ਸੀ, ਰੋ ਕੇ ਜਾਂਦੀਆਂ ਸੀ, ਸਾਨੂੰ ਇਹਨੇ ਇਸ ਜੋਗਾ ਕਰਤਾ ਕਿ ਹੁਣ ਅਸੀਂ ਰੋਣਾ ਨਹੀਂ ਤੇ ਨਾ ਅਸੀਂ ਰੋਂਦੀਆਂ। ਪਰ ਫਿਰ ਵੀ ਇਹ ਮੈਨੂੰ ਧੱਕੇ ਨਾਲ ਸੱਦ ਲੈਂਦਾ ਸਟੇਜ ਤੇ। ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਮੈਂ ਕੁਛ ਹੋਰ ਗਾਉਣਾ ਹੈ, ਪਰ ਇਹ ਕਹਿੰਦਾ ਹੁੰਦਾ ਵੀ ਉਹੀ ਸੁਣਨਾ। ਸੋ ਕਣਕ ਛੋਲਿਆਂ ਦਾ ਖੇਤ ਨੀ ਹੌਲੀ ਹੌਲੀ ਨਿਸਰ ਗਿਆ, ਬਾਬੁਲ ਧਰਮੀ ਦਾ ਦੇਸ ਨੀ ਹੌਲੀ ਹੌਲੀ ਵਿਸਰ ਗਿਆ। ਸੋ ਦੋ ਲਾਈਨਾਂ। ਜਾਂ ਤਾਂ ਬੰਦ ਕਰ ਦਿਓ ਪਿੱਛੋਂ, ਜਾਂ ਮੈਨੂੰ ਸੁਰ ਦੇ ਦਿਓ, ਦੂਜਾ ਕਾਲਾ ਦੇ ਦਿਓ। ਕਣਕ ਛੋਲਿਆਂ ਦਾ ਖੇਤ ਨੀ ਹੌਲੀ ਹੌਲੀ ਨਿਸਰ ਗਿਆ, ਨੀ ਬਾਬੁਲ ਧਰਮੀ ਦਾ ਦੇਸ ਨੀ ਹੌਲੀ ਹੌਲੀ ਵਿਸਰ ਗਿਆ। ਮਾਤਾ ਨਾ ਕਰ ਬੋਲ ਕਬੋਲ, ਨੀ ਅਸੀਂ ਤੇਰੇ ਨਾਲ ਆਵਾਂਗੇ, ਬਾਬੁਲ ਰਾਜੇ ਦਾ ਦੇਸ ਨੀ ਕਦੀ ਫੇਰਾ ਪਾ ਜਾਵਾਂਗੇ। Thank you very much. ਇੰਨੇ ਕੁ ਸ਼ਬਦਾਂ ਦੇ ਨਾਲ ਮੈਂ ਆਪ ਸਭ ਦਾ ਜੀ ਆਇਆਂ ਨੂੰ ਵੀ ਕਹਿੰਦੀ, ਜਿੰਨੀਆਂ ਭੈਣਾਂ ਆਈਆਂ ਨੇ ਸਭ ਨੂੰ ਦਰਜਾ ਬਦਰਜਾ ਸਨਮਾਨ। ਸੋ ਆਪਾਂ ਬੋਲ ਸੁਣਦੇ ਹਾਂ ਆਪਣੀ ਮਾਤਾ ਜੀ ਦੇ, ਆਪਣੇ ਸਤਿਕਾਰਿਤ ਜਿਹੜੇ ਸਾਡਾ ਇਹ ਬਹੁਤ ਕੀਮਤੀ ਸਮਾਂ ਕੱਢ ਕੇ ਆਏ ਨੇ। ਬੇਟਾ ਇਹਨਾਂ ਕੋਲ ਇੰਨਾ ਸਮਾਂ ਨਹੀਂ ਹੈ, ਮਾਲਕ ਇਹਨਾਂ ਨੂੰ ਤੰਦਰੁਸਤੀ ਦੇਵੇ, ਚੜ੍ਹਦੀ ਕਲਾ 'ਚ ਰੱਖੇ। ਆਓ ਆਪਾਂ ਦੋ ਸ਼ਬਦ ਸੁਣੀਏ।
ਮੈਨੂੰ ਖਾਲੀ ਹੋਣਾ ਮਨਜ਼ੂਰ ਹੈ, ਪਰ ਤੁਸੀਂ ਰੱਖੜੀ ਲੈ ਕੇ ਆਇਓ, ਠੀਕ ਹੈ ਨਾ? ਸੋ ਮੈਮ ਨੇ ਬਹੁਤ ਅੱਛੀਆਂ ਗੱਲਾਂ ਕਹੀਆਂ। ਸੋ ਹੁਣ ਮੈਂ ਸੰਧਾਰਿਆਂ ਦੀ ਰਸਮ ਕਰਨ ਲੱਗੇ ਹਾਂ। ਅਸੀਂ ਇੱਕ ਬੇਨਤੀ ਹੈ, ਜਿੰਨਾ ਕੁੜੀਆਂ ਨੂੰ ਅਸੀਂ ਸੰਧਾਰਿਆਂ ਲਈ ਸੱਦਾ ਦਿੱਤਾ ਹੋਇਆ ਜਾਂ ਜਿਨ੍ਹਾਂ ਨੇ ਸੰਧਾਰਿਆਂ ਦੇ ਵਿੱਚ ਸਾਨੂੰ ਇਨਫੋਰਮ ਕਰਿਆ ਸੀ, ਅਸੀਂ ਤਿੰਨ ਮਹੀਨੇ ਪਹਿਲਾਂ ਇੱਕ ਨੋਟੀਫਿਕੇਸ਼ਨ ਕੱਢਿਆ ਸੀ। ਸਾਡੇ ਕੋਲੇ ਜਿਨ੍ਹਾਂ ਕੁੜੀਆਂ ਦੇ ਨਾਮ ਆਏ ਨੇ, ਜਿਨ੍ਹਾਂ ਕੁੜੀਆਂ ਨੇ ਸੰਧਾਰੇ ਲਈ ਅਸੀਂ ਬੁਲਾਇਆ, ਉਹਨਾਂ ਨੂੰ ਬੇਨਤੀ ਹੈ ਵੀ ਅਸੀਂ ਟੋਕਨ ਦਿੱਤੇ ਨੇ, ਉਹ ਆਪਣੇ ਟੋਕਨ ਦਿਖਾ ਕੇ ਸਾਡੇ ਕੋਲ ਸੰਧਾਰਾ ਲੈ ਕੇ ਜਾਣਾ। ਟੋਕਨ ਦਾ ਮਤਲਬ ਇਹ ਹੁੰਦਾ ਵੀ ਸਾਨੂੰ ਪਤਾ ਨਹੀਂ ਵੀ ਕਿਹੜੀ ਕੁੜੀ ਆਈ ਹੈ, ਕਿਹੜੀ ਨਹੀਂ ਆਈ। ਸਾਡੀ ਗਿਣਤੀ ਦੇ ਵਿੱਚ ਸਾਨੂੰ ਪਤਾਗਾ ਵੀ ਕਿੰਨੀਆਂ ਕੁੜੀਆਂ ਨੇ ਸਾਨੂੰ ਸੁਨੇਹਾ ਭੇਜਿਆ ਸੀ ਵੀ ਅਸੀਂ ਆ ਰਹੇ ਹਾਂ। ਸੋ ਸੰਧਾਰਿਆਂ ਤੋਂ ਬਾਅਦ ਇੱਥੇ ਗਿੱਧੇ ਦਾ ਪਿੜ ਜੁੜੂਗਾ। ਸਾਡੇ ਵਿੱਚ ਕਮਲਜੀਤ ਕੌਰ ਮੋਗੇ ਤੋਂ ਮੈਮ ਆਏ ਹੋਏ ਨੇ, ਜਿਨ੍ਹਾਂ ਨੇ ਜਿਨ੍ਹਾਂ ਦੀ ਉਮਰ ਤੁਸੀਂ ਦੇਖ ਸਕਦੇ ਹੋ, ਕਮਲਜੀਤ ਕੌਰ ਸਿੱਧੂ, ਇਸ ਉਮਰ ਦੇ ਵਿੱਚ ਵੀ ਇਹਨਾਂ ਦੀ ਅੱਡੀ ਵੱਜਣੋਂ ਨਹੀਂ ਹਟਦੀ। ਜਦੋਂ ਇਹਨਾਂ ਦਾ ਅਸੀਂ ਸਵਾਗਤ ਕਰ ਰਹੇ ਸੀਗੇ, welcome ਕਰ ਰਹੇ ਸੀ, ਇਹਨਾਂ ਨੇ ਸਾਡੇ ਵਰਗਿਆਂ ਨੂੰ ਮਾਤ ਪਾ ਮਾਤ ਪਾਤੀ ਆਪਣਾ ਗਿੱਧਾ ਪਾ ਪਾ ਕੇ। ਸੋ ਆਪਾਂ ਮੈਮ ਹੋਰਾਂ ਤੋਂ ਬੋਲੀਆਂ ਵੀ ਸੁਣਾਂਗੇ, ਤਮਾਸ਼ੇ ਵੀ ਸੁਣਾਂਗੇ। ਗਿੱਧੇ ਦਾ ਬਹੁਤ ਵੱਡਾ ਪਿੜ ਪਿੜ ਬੰਨੇਗਾ। ਇੱਕ ਮਿੰਟ ਮੈਮ, ਗਿੱਧੇ ਦਾ ਬਹੁਤ ਵੱਡਾ ਪਿੜ ਵੱਜਣਾਗਾ ਪਦਮ ਸ੍ਰੀ ਨਿਰਮਲ ਰਿਸ਼ੀ ਮੈਮ ਜੀਆਂ ਦੇ ਹੱਥੋਂ। ਪ੍ਰਿੰਸ
ਬਹੁਤਾ ਤਾਂ ਨਹੀਂ ਕੁਛ ਕਹਿਣਾ, ਪਰ ਕਹਿਣ ਨੂੰ ਵੀ ਜੀ ਕਰਦਾ ਹੈ। ਜੀ ਇਹ ਕਰਦਾ ਹੈ ਵੀ ਪਹਿਲੀ ਗੱਲ ਤਾਂ ਮੈਨੂੰ ਪਾਲ ਦੀ ਬਹੁਤ ਚੰਗੀ ਲੱਗੀ ਵੀ ਕਮਲੀਓ, ਤੁਸੀਂ ਰਾਖੀ ਬੰਨ੍ਹਣ ਨੂੰ ਨਹੀਂ ਆ ਸਕਦੀਆਂ ਨੇ।
ਨੀ ਸਾਰਾ ਦਿਨ ਸੱਸ ਮੇਰੀ ਆਨਲਾਈਨ ਰਹਿੰਦੀ ਆ, ਸਾਰਾ ਦਿਨ ਸੱਸ ਮੇਰੀ ਆਨਲਾਈਨ ਰਹਿੰਦੀ ਆ, ਸਾਰਾ ਦਿਨ ਸੱਸ ਮੇਰੀ ਆਨਲਾਈਨ ਰਹਿੰਦੀ ਆ, ਸਾਰਾ ਦਿਨ ਸੱਸ ਮੇਰੀ ਆਨਲਾਈਨ ਰਹਿੰਦੀ ਆ। ਫੇਸਬੁੱਕ ਤੇ ਅਕਾਊਂਟ ਬਣਾਇਆ, ਨੀ ਉਮਰਾਂ 'ਚ ਕੀ ਰੱਖਿਆ, ਇਹਨੇ ਲਿਖ ਕੇ ਸਾਡੇ ਵਿੱਚ ਪਾਇਆ, ਨੀ ਉਮਰਾਂ 'ਚ ਕੀ ਰੱਖਿਆ, ਇਹਨੇ ਲਿਖ ਕੇ ਸਟੋਰੀ ਵਿੱਚ ਪਾਇਆ, ਨੀ ਉਮਰਾਂ 'ਚ ਕੀ ਰੱਖਿਆ। ਨੀ ਪੇਕੇ ਦੋਵੇਂ ਭੈਣਾਂ ਨੱਚੀਆਂ, ਸਾਰੇ ਨੱਚੀਆਂ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਆਂ, ਸਾਰੇ ਨੱਚੀਆਂ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਆਂ, ਸਾਰੇ ਨੱਚੀਆਂ ਦਰਾਣੀਆਂ ਜਠਾਣੀਆਂ। ਚੌਂਕੇ ਤੇ ਚੌਂਕਾ, ਚੌਂਕੇ ਤੇ ਆਲਾ, ਚੌਂਕੇ ਤੇ ਚੌਂਕਾ, ਚੌਂਕੇ ਤੇ ਆਲਾ, ਚੌਂਕੇ ਤੇ ਚੌਂਕਾ, ਚੌਂਕੇ ਤੇ ਆਲਾ, ਚੌਂਕੇ ਤੇ ਚੌਂਕਾ, ਚੌਂਕੇ ਤੇ ਆਲਾ। ਗੁਰਜੀਤ ਤੇਰੇ ਲਈ ਹੈ। ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ, ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ, ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ।
ਅਕਲ ਦੀ ਨਾਨੀ ਗੋਰਾ ਰੰਗ ਜਾਂਦਾ ਖਾਲੀ, ਅਕਲ ਦੀ ਨਾਨੀ ਗੋਰਾ ਰੰਗ ਜਾਂਦਾ ਖਾਲੀ, ਅਕਲ ਦੀ ਨਾਨੀ ਗੋਰਾ ਰੰਗ ਜਾਂਦਾ ਖਾਲੀ। ਸੋ ਇਹ ਗਿੱਧਾ ਆਪਣਾ ਜਾਰੀ ਰਹੂਗਾ। ਅਸੀਂ ਬਹੁਤ ਸਾਰਾ ਗਿੱਧਾ ਪਾਉਣਾ। ਮੈਂ ਮਾਈਕ ਦੇਵਾਂਗਾ ਸਾਡੀਆਂ ਕੁੜੀਆਂ ਨੂੰ। ਅਸੀਂ ਮੈਮ ਨੂੰ ਥੋੜਾ ਜਿਹਾ ਰੈਸਟ ਲਈ ਭੇਜਦੇ, ਫਿਰ ਆਪਾਂ ਦੁਬਾਰਾ ਮੈਂ ਇੱਥੇ ਆਉਣਾ। ਤੁਸੀਂ ਇਸੇ ਤਰ੍ਹਾਂ ਬਣੇ ਰਹੋ।
ਲੰਮੇ ਚੀਰ ਕੇ ਪੈਂਡੇ ਆਇਆ, ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ ਅੱਜ ਘਰ ਆਇਆ, ਅਮੜੀ ਜਾਇਆ ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ। ਆ ਦੋਵੇਂ ਭੈਣ ਭਰਾ ਵਸਦਾ ਰਹੇ ਮੇਰੇ ਵੀਰੇ ਦਾ ਵੇੜਾ, ਭੈਣਾਂ ਦੀ ਇਹੋ ਦੁਆ ਮੈਂ ਸਦਕੇ, ਭੈਣਾਂ ਦੀ ਇਹੋ ਦੁਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ, ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ ਅੱਜ ਘਰ ਆਇਆ, ਅਮੜੀ ਜਾਇਆ ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਦੇ ਜਾਇਆ ਵੇ ਗਲ ਲੱਗ ਮਿਲੀਏ। ਆ ਦੋਵੇਂ ਭੈਣ ਭਰਾ ਵਸਦਾ ਰਹੇ ਮੇਰੇ ਵੀਰੇ ਦਾ ਵੇੜਾ, ਭੈਣਾਂ ਦੀ ਇਹੋ ਦੁਆ ਮੈਂ ਸਦਕੇ, ਭੈਣਾਂ ਦੀ ਇਹੋ ਦੁਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਮਿਲੀਏ, ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ। ਆ ਦੋਵੇਂ ਭੈਣ ਭਰਾ ਵਸਦਾ ਰਹੇ ਮੇਰੇ ਬਾਬਲ ਦਾ ਵੇੜਾ, ਭੈਣਾਂ ਦੀ ਇਹੋ ਦੁਆ ਮੈਂ ਸਦਕੇ, ਭੈਣਾਂ ਦੀ ਇਹੋ ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ ਅੱਜ ਘਰ ਆਇਆ। ਅਮੜੀ ਜਾਇਆ, ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ। ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ। ਆ ਦੋਵੇਂ ਭੈਣ ਭਰਾ, ਵਸਦਾ ਰਹੇ ਮੇਰੇ ਵੀਰੇ ਦਾ ਬੇੜਾ, ਭੈਣਾਂ ਦੀ ਹੋ ਦੁਆ, ਮੈਂ ਸਦਕੇ ਭੈਣਾਂ ਦੀ ਹੋ ਦੁਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ ਅੱਜ ਘਰ ਆਇਆ ਅਮੜੀ ਜਾਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ ਅੱਜ ਘਰ ਆਇਆ ਅਮੜੀ ਜਾਇਆ। ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ। ਅਮੜੀ ਦੇ
ਜਾਇਆ ਵੇ ਗਲ ਲੱਗ ਮਿਲੀਏ। ਆ ਦੋਵੇਂ ਭੈਣ ਭਰਾ, ਮੈਂ ਸਦਕੇ ਆ ਦੋਵੇਂ ਭੈਣ ਭਰਾ।
ਵਸਦਾ ਰਹੇ ਮੇਰੇ ਵੀਰੇ ਦਾ ਬੇੜਾ, ਭੈਣਾਂ ਦੀ ਹੋ ਦੁਆ, ਮੈਂ ਸਦਕੇ ਭੈਣਾਂ ਦੀ ਹੋ ਦੁਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਮੇ ਚੀਰ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ ਅੱਜ ਘਰ ਆਇਆ ਅਮੜੀ ਜਾਇਆ। ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ। ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ। ਆ ਦੋਵੇਂ ਭੈਣ ਭਰਾ, ਵਸਦਾ ਰਹੇ ਮੇਰੇ ਵੀਰੇ ਦਾ ਬੇੜਾ, ਭੈਣਾਂ ਦੀ ਹੋ ਦੁਆ, ਮੈਂ ਸਦਕੇ ਭੈਣਾਂ ਦੀ ਹੋ ਦੁਆ। ਮੇਰਾ ਵੀਰ ਸੰਧਾਰਾ ਲਿਆਇਆ ਨੀ।
ਰੁੱਤ ਮਿਲਣੇ ਦੀ ਆਈ ਵੇ ਸੱਜਣਾ, ਤੇ ਮੈਂ ਲੱਖ ਲੱਖ ਸ਼ੁਕਰ ਮਨਾਵਾਂ। ਪੀਂਘਾਂ ਝੂਟੋ ਨੀ ਕੁੜੀਓ ਨੀ ਦਿਲ ਤੀਆਂ ਲਾਉਣ ਦੇ ਆਏ। ਪੀਂਘਾਂ ਝੂਟੋ ਨੀ ਕੁੜੀਓ ਨੀ ਦਿਲ ਤੀਆਂ ਲਾਉਣ ਦੇ ਆਏ। ਝੂਟੋ ਝੂਟੋ ਨੀ ਕੁੜੀਓ।
ਮਾਪਿਆਂ ਦੇ ਘਰ ਕਦੋਂ ਕੁ ਤੱਕ ਦੱਸੋ ਧੀਆਂ ਦੇ ਲਈ ਥਾਵਾਂ ਹੁੰਦੀਆਂ ਨੇ। ਉਹੀ ਘਰ ਤੇ ਉਹੀ ਵਿਹੜਾ, ਸ਼ਿਕਵਾ ਨਹੀਂ ਭਰਾਵਾਂ ਨਾਲ। ਨੀ ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਵਾਂ ਦੀ ਗੱਲ ਕਰਨ ਲੱਗਿਆ ਮੈਂ, ਕਿਸੇ ਨੇ ਲਿਖਿਆ, ਕਹਿੰਦੇ ਚਿੱਟੇ ਚੌਲ ਮਸੀਹ ਨਾ ਦੇਵੇ, ਚਿੱਟੇ ਚੌਲ ਮਸੀਹ ਨਾ ਦੇ, ਮਾਵਾਂ ਵਾਲੇ ਮੌਜਾਂ ਮਾਣਦੇ ਓਏ ਮੰਦੇ ਹਾਲ ਯਤੀਮਾਂ ਦੇ, ਓਏ ਮੰਦੇ ਹਾਲ ਯਤੀਮਾਂ ਦੇ, ਓਏ ਮੰਦੇ ਹਾਲ ਯਤੀਮਾਂ ਦੇ। ਫਿਰ ਸਾਡੀਆਂ ਕੁੜੀਆਂ ਆਪਣੀਆਂ ਮਾਵਾਂ ਨੂੰ ਯਾਦ ਕਰਦੀਆਂ, ਕਹਿੰਦੀਆਂ।